ਕਿੱਦਾਂ ਹੋਈ ਸੀ ਸ਼ਹੀਦੀ? ਉਹ ਅ, ਦੱਸਿਆ ਤੁਹਾਨੂੰ ਪੁਲਿਸ ਨੇ, ਮੁਕਾਬਲਾ ਹੋਇਆ ਸੀ ਜਾਂ ਕੀ ਹੋਇਆ ਸੀ?
ਹਾਂਜੀ, ਮੁਕਾਬਲਾ ਹੋਇਆ ਸੀ।
ਉਸ ਵੇਲੇ ਤੁਸੀਂ ਕਹਿੰਦੇ ਪਹਿਲਾਂ ਵੀ ਕਾਫੀ ਗਰੀਬ ਸੀ ਪਰਿਵਾਰ, ਸ਼ਹੀਦੀ ਮਗਰੋਂ ਫਿਰ ਅ, ਕੀ ਕੀ ਤੁਹਾਡੇ ਪਰਿਵਾਰ ਦਾ ਕੀ ਹੋਇਆ, ਤੁਹਾਡਾ ਕੀ ਬਣਿਆ ਪਰਿਵਾਰ ਦਾ, ਕਿੰਨੀ ਗਰੀਬੀ ਜਾਂ ਕਿੰਨਾ ਔਖਾ ਸਮਾਂ ਦੇਖਣਾ ਪਿਆ?
ਬਹੁਤ ਔਖਾ ਸਮਾਂ ਵੇਖਣਾ ਪਿਆ, ਛੋਟੇ ਛੋਟੇ ਬੱਚੇ ਸੀ, ਬੜੇ ਔਖੇ ਪਾਲੇ।
ਹਾਂਜੀ
ਏਦਾਂ ਹੀ ਪਾਪਾ ਜੀ ਸਾਡੇ ਜਿੰਦਾ ਸੀ ਤੇ ਗੁਰਨ ਦੇ ਹੁੰਦੇ ਸੀ ਸੇਵਾ ਕਰਨ ਤੇ ਉੱਥੋਂ ਲਿਆ ਕੇ ਖਾ ਲੈਂਦੇ ਹੁੰਦੇ ਸੀ।
ਹਾਂਜੀ। ਤੇ ਉਸ ਵੇਲੇ ਫਿਰ ਜਦੋਂ ਭਾਈ ਸਾਹਿਬ ਦੀ ਸ਼ਹੀਦੀ ਹੋ ਗਈ ਤੇ ਉਸ ਵੇਲੇ ਤੁਹਾਡੇ ਪਰਿਵਾਰ 'ਚ ਕਿੰਨੇ ਮੈਂਬਰ ਸੀਗੇ?
ਬਹੁਤ ਮੈਂਬਰ ਤੇ ਦੋ ਤਿੰਨ ਭਰਾ ਸੀ ਇਹ, ਦੋ ਇਹ ਸ਼ਹੀਦ ਹੋ ਗਏ, ਮਾਤਾ ਜੀ ਵੀ ਗਏ ਤੇ ਪਿਤਾ ਜੀ ਦੀ ਵੀ ਡੈਥ ਹੋ ਗਈ।
ਹਾਂਜੀ। ਤੇ ਦੋ ਹਜ਼ਾਰ ਬਾਰਾਂ ਵਿੱਚ ਮੇਰੇ ਖਿਆਲ ਖਾਲਸਾ ਨੇ ਤੁਹਾਨੂੰ ਪੈਨਸ਼ਨ ਲਾਈ ਸੀਗੀ।
ਹਾਂਜੀ ਹਾਂਜੀ ਹਾਂਜੀ।
ਉਸ ਵੇਲੇ ਪੈਨਸ਼ਨ ਦਾ, ਜਦੋਂ ਤੁਹਾਨੂੰ ਪੈਨਸ਼ਨ ਲਾਈ, ਤੁਹਾਡੀ ਕੋਈ ਉਮੀਦ ਸੀਗੀ ਭਈ ਤੁਹਾਨੂੰ ਕੋਈ ਇੱਦਾਂ ਕੋਈ ਪੈਨਸ਼ਨ ਲਾਊਗਾ ਜਾਂ ਤੁਹਾਡੀ ਕੋਈ ਮਦਦ ਕਰੂਗਾ?
ਹਾਂਜੀ, ਤੁਸੀਂ ਤੇ ਤੁਸੀਂ ਮਦਦ ਕੀਤੀ ਸਾਡੀ ਤੇ ਤੁਸੀਂ ਕਰਨੀ, ਹੋਰ ਤੁਹਾਡੀ ਕਿਸੇ ਨੇ ਨਹੀਂ ਕੀਤੀ, ਨਾ ਕੋਈ ਰਿਸ਼ਤੇਦਾਰ, ਨਾ ਕੋਈ, ਕੋਈ ਨਹੀਂ ਬਣਦਾ।
ਹਾਂਜੀ। ਉਹ ਜਿਹੜੀ ਪੈਨਸ਼ਨ ਲਾਈ ਸੀ ਉਸ ਵੇਲੇ ਉਹਦਾ ਅ, ਕਾਫੀ ਫਿਰ ਅਸਰ ਪਿਆ ਸੀ ਪਰਿਵਾਰ 'ਚ?
ਹਾਂਜੀ, ਉਹਦੇ ਨਾਲ ਸਾਡਾ ਟਾਈਮ ਵਧੀਆ ਲੰਘਣ ਲੱਗ ਪਿਆ।
ਤੁਸੀਂ ਆਪਣੇ ਬੇਟੇ ਨਾਲ ਤੇ ਨਿੱਕੀਆਂ ਲੜਕੀਆਂ ਨੂੰ ਵੀ ਦੱਸਦੇ ਵੀ ਕੀ ਹੋਇਆ ਉਸ ਵੇਲੇ, ਉਹਨੂੰ ਵੀ ਦੱਸਦੇ ਆ?
ਹਾਂਜੀ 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 ਹਾਂਜੀ, ਦੱਸਦੇ।